ਤਿਉਹਾਰਾਂ ਦੇ ਦਿਨ ਚੱਲ ਰਹੇ ਆ ਤੇ ਬਾਜ਼ਾਰਾਂ ਦੇ ਵਿੱਚ ਪੂਰੀ ਚਹਿਲ ਪਹਿਲ, ਪੂਰੀ ਰੌਣਕ ਤੇ ਲੋਕ ਖਰੀਦਦਾਰੀ ਕਰਦੇ ਦੇਖੇ ਜਾ ਰਹੇ ਨੇ। ਕੁਝ ਕੁ ਦਿਨਾਂ ਬਾਅਦ, ਇੱਕ ਦੋ ਦਿਨਾਂ ਬਾਅਦ ਹੁਣ ਦੀਵਾਲੀ ਆ ਰਹੀ ਆ ਤੇ ਦੀਵਾਲੀ ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹਿੰਦੂਆਂ ਤੇ ਸਿੱਖਾਂ ਦਾ ਸਾਂਝਾ ਤਿਉਹਾਰ ਹੋਣ ਕਰਕੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ। ਲੋਕ ਖਰੀਦਦਾਰੀ ਕਰਦੇ ਆ, ਲక్ష్ਮੀ ਦੀ ਪੂਜਾ ਕਰਦੇ ਆ, ਦਾਨ ਪੁੰਨ ਕਰਦੇ ਨੇ ਤੇ ਪਟਾਕੇ ਆਤਿਸ਼ਬਾਜ਼ੀਆਂ ਵੀ ਚਲਾਉਂਦੇ ਆ। ਪਰ ਹੁਣ ਜਿਸ ਤਰੀਕੇ ਦਾ ਅਸੀਂ ਵੇਖ ਰਹੇ ਹਾਂ ਪਿੱਛੇ ਬਾਜ਼ਾਰ ਦੇ ਵਿੱਚ, ਇਹ ਜਗਰਾਉਂ ਦਾ ਕਮਲ ਚੌਂਕ ਤੋਂ ਸ਼ੁਰੂ ਹੋ ਕੇ ਅੱਗੇ ਵਾਲਾ ਬਾਜ਼ਾਰ ਆ, ਇੱਥੇ ਤੁਹਾਨੂੰ ਕੋਈ ਪਟਾਕਿਆਂ ਵਗੈਰਾ ਦਾ ਤੁਹਾਨੂੰ ਡਿਪੂ ਜਾਂ ਪਟਾਕਿਆਂ ਦੀਆਂ ਦੁਕਾਨਾਂ ਨਹੀਂ ਮਿਲਣਗੀਆਂ, ਕਿਉਂਕਿ ਸ਼ਾਇਦ ਲੋਕ ਕਾਫੀ ਜਾਗਰੂਕ ਹੋ ਚੁੱਕੇ ਨੇ ਜਾਂ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਹੁਣ ਪ੍ਰਦੂਸ਼ਣ ਕਰਨਾ ਸਾਡੀ ਸਿਹਤ ਲਈ ਠੀਕ ਨਹੀਂ ਹੈ। ਉਹਦਾ ਕਰਕੇ ਪਟਾਕੇ ਬਹੁਤ ਲੋਕ ਜਾਗਰੂਕ ਹੋ ਗਏ ਨੇ, ਚਲਾਉਂਦੇ ਨਹੀਂ, ਪਰ ਹੋਰ ਖਰੀਦਦਾਰੀ ਕਰਦੇ ਦੇਖੇ ਜਾ ਸਕਦੇ ਨੇ। ਇੱਧਰ ਦੁਕਾਨਦਾਰ ਸਾਰੇ ਵੀਰ ਖੜ੍ਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਹਾਲ ਆ ਬਾਈ ਜੀ?
ਵਧੀਆ ਵੀਰ ਜੀ।
ਠੀਕ ਠਾਕ ਹੋ?
ਹਾਂਜੀ, ਹਾਂਜੀ ਵੀਰ ਜੀ।
ਕਿਵੇਂ ਆ ਦੀਵਾਲੀ ਦੀ ਰੌਣਕ?
ਠੀਕ ਠਾਕ ਆ ਵੀਰ ਜੀ, ਬਾਜ਼ਾਰ 'ਚ ਕੋਈ ਜ਼ਿਆਦਾ ਗਾਹਕ ਨਹੀਂ ਹੈਗਾ।
ਕੀ ਵਜ੍ਹਾ?
ਵਜ੍ਹਾ ਵੀਰ ਜੀ ਮਹਿੰਗਾਈ ਆ ਕੁਛ, ਕੁਛ ਜਿਹੜੇ ਹੜ੍ਹ ਹੁੜ੍ਹ ਆਏ ਆ ਉਹਦੇ ਕਰਕੇ ਵੀ ਹੋ ਸਕਦਾ।
ਅੱਛਾ, ਮੈਂ ਵੇਖ ਰਿਹਾ ਸੀ ਉੱਥੋਂ ਲੱਗਿਆ ਦੇਖਣ ਅੱਗੇ ਤੱਕ, ਕੋਈ ਸਾਨੂੰ ਪਟਾਕਿਆਂ ਵਾਲੀ ਦੁਕਾਨ ਨਹੀਂ ਮਿਲੀ।
ਵੀਰ ਜੀ, ਪਟਾਕੇ ਐਕਚੁਅਲੀ ਨਾ ਆਊਟ ਆਫ ਜਿਹੜਾ ਸਿਟੀ ਆ, ਬਾਹਰ ਆ, ਉੱਥੇ ਅਲਾਊ ਕੀਤੇ ਹੋਏ ਆ ਗੌਰਮੈਂਟ ਨੇ, ਸਰਕਾਰ ਨੇ, ਪ੍ਰਸ਼ਾਸਨ ਨੇ। ਇਸ ਕਰਕੇ ਪਟਾਕੇ ਜਿਹੜੇ ਆ ਬਾਹਰ ਲੱਗੇ ਹੋਏ ਆ। ਠੀਕ ਹੈ। ਹਾਂਜੀ, ਸ਼ਹਿਰ ਤੋਂ ਬਾਹਰ ਲੱਗੇ ਜਾਂ ਖੁੱਲ੍ਹੀ ਜਗ੍ਹਾ ਤੇ ਲੱਗੇ ਜਾਂ ਮੰਡੀ ਲੱਗੇ ਹੋਏ ਆ।
ਲੋਕਾਂ 'ਚ ਥੋੜ੍ਹਾ ਜਾਗਰੂਕਤਾ ਵੀ ਆਈ ਆ, ਪਟਾਕਿਆਂ ਦਾ ਟ੍ਰੈਂਡ।
ਹਾਂਜੀ, ਬਿਲਕੁਲ ਜੀ, ਗ੍ਰੀਨ ਦੀਵਾਲੀ, ਲੋਕੀ, ਪੰਜਾਬ ਸਰਕਾਰ ਵੀ ਗ੍ਰੀਨ ਦੀਵਾਲੀ ਮਨਾਉਣ ਨੂੰ ਕਹਿ ਰਹੀ ਆ। ਕੁਝ ਲੋਕ ਵੀ ਜਿਹੜੇ ਆ ਇਸ ਵੱਲ ਨੂੰ ਅਵੇਅਰ ਹੋ ਰਹੇ ਆ, ਆਉਣ ਵਾਲੇ ਟਾਈਮ ਦੇ ਵਿੱਚ ਗ੍ਰੀਨ ਦੀਵਾਲੀ ਜਿਹੜੀ ਹੈਗੀ ਮਨਾਈਏ।
ਤੁਸੀਂ ਦੀਵਾਲੀ ਕਿਵੇਂ ਮਨਾਓਗੇ?
ਵਧੀਆ ਮਨਾਵਾਂਗੇ ਜੀ, ਜਿਵੇਂ ਲੋਕ ਮਨਾਉਣਗੇ।
ਠੀਕ ਹੈ, ਗੋਲ ਜਿਹੀ ਗੱਲ ਕਰ ਗਏ, ਕਹਿੰਦਾ ਜਿਵੇਂ ਲੋਕ। ਹਾਂ ਵੀ ਜਵਾਨੋ, ਕੀ ਹਾਲ ਨੇ?
ਵਧੀਆ ਜੀ।
ਦੀਵਾਲੀ ਦੇਖਣ ਆਏ ਹੋ?
ਨਹੀਂ, ਅਸੀਂ ਤਾਂ ਜੀ ਬਾਜ਼ਾਰ 'ਚ ਗੇੜਾ ਕੱਢਣ ਆਏ ਸੀ।
ਅੱਛਾ, ਗੇੜਾ ਕੱਢਣ, ਪਟਾਕੇ ਲੈਣਾ, ਇਹਨੇ ਸਹੀ ਦੱਸਿਆ।
ਪੈਸੇ ਡਿੱਗ ਪਏ ਜੀ ਸਾਡੇ।
ਕਿੱਥੇ ਡਿੱਗ ਪਏ?
ਪਤਾ ਨਹੀਂ, ਲੱਭਦੇ ਆਂ।
ਹੁਣ ਨਹੀਂ ਲੱਭਣੇ ਫਿਰ, ਤਾਂ ਮੇਰੇ ਵਰਗੇ ਨੇ ਕਿਸੇ ਨੇ ਚੱਕ ਲਏ ਹੋਣੇ ਆ। ਅੱਛਾ, ਪਟਾਕੇ ਲੈਣ ਆਏ ਹੋ? ਪਟਾਕੇ ਚਲਾਓਗੇ?
ਹਾਂਜੀ।
ਦੀਵਾਲੀ ਤੇ ਚਲਾਉਣੇ ਆ? ਹਾਂਜੀ। ਤੇ ਨਾਲੇ ਕਹਿੰਦੇ ਵੀ ਪ੍ਰਦੂਸ਼ਣ ਹੁੰਦਾ, ਚਲਾਈਦੇ ਨਹੀਂ ਹੁੰਦੇ।
ਕੋਈ ਨਾ ਜੀ, ਉਹ ਦੇਖੀ ਜਾਊ ਜਿਹੜਾ ਹੁੰਦਾ ਪ੍ਰਦੂਸ਼ਣ।
ਕਦੋਂ ਯਾਰ, ਤੁਹਾਨੂੰ ਸਕੂਲ ਵਾਲਿਆਂ ਨੇ ਦੱਸਿਆ ਨਹੀਂ ਕਿ ਵੀ ਆਪਾਂ ਗ੍ਰੀਨ ਦੀਵਾਲੀ ਮਨਾਉਣੀ ਆ?
ਉਹ ਤਾਂ ਜੀ ਸਾਨੂੰ ਦੱਸਿਆ ਹੀ ਨਹੀਂ ਹਜੇ।
ਦੱਸਿਆ ਨਹੀਂ? ਸ਼ਰਾਰਤੀ ਲੱਗਦੇ ਹੋ ਪੂਰੇ।
ਨਹੀਂ, ਸ਼ਰਾਰਤੀ ਤਾਂ ਨਹੀਂ ਇੰਨੇ ਹੈਗੇ ਹਜੇ ਤਾਂ।
ਹੈਗੇ ਆ, ਹੈਂ? ਤਾਂ ਬੱਚੇ ਆ, ਬੱਚਿਆਂ ਨਾਲ ਥੋੜ੍ਹਾ ਹੱਸਣਾ ਖੇਡਣਾ ਵੀ ਚਾਹੀਦਾ। ਇੱਧਰ ਭਾਜੀ ਹੋਣੀ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਹਾਂ, ਵਧੀਆ ਜੀ।
ਕਿਵੇਂ ਆ ਦੀਵਾਲੀ ਦਾ ਮਾਹੌਲ?
ਦੀਵਾਲੀ ਦਾ ਮਾਹੌਲ ਵਧੀਆ ਜੀ, ਬਹੁਤ ਵਧੀਆ। ਹਾਂਜੀ, ਠੀਕ ਹੈ ਜੀ।
ਕਿਵੇਂ ਮਨਾਓਗੇ ਦੀਵਾਲੀ ਫਿਰ?
ਬਸ ਦੀਵਾਲੀ ਪਟਾਕੇ ਤਾਂ ਹੁਣ ਸਾਡੇ ਕੋਲ ਤਾਂ ਹੁਣ ਚਲਾਉਣ ਰਹੇ, ਬੱਚੇ ਚਲਾਉਣਗੇ। ਅੱਛਾ। ਹਾਂਜੀ, ਵਧੀਆ ਰਹਿੰਦਾ ਜੀ ਦੀਵਾਲੀ ਦਾ।
ਜਿਵੇਂ ਦੀਵਾਲੀ ਤੋਂ ਬਾਅਦ ਜਾਂ ਦੁਸ਼ਹਿਰੇ ਤੋਂ ਬਾਅਦ ਇੱਕਦਮ ਪ੍ਰਦੂਸ਼ਣ ਵਧ ਜਾਂਦਾ, ਸਰਕਾਰਾਂ ਵੀ ਬਹੁਤ ਕਹਿੰਦੀਆਂ ਨੇ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੀ ਕਹਿੰਦੀਆਂ ਨੇ ਵੀ ਪ੍ਰਦੂਸ਼ਣ ਕੰਟਰੋਲ ਹੋਣਾ ਚਾਹੀਦਾ, ਕਿਉਂਕਿ ਉਸ ਤੋਂ ਬਾਅਦ ਇੱਕਦਮ ਬਿਮਾਰੀਆਂ ਵਧ ਜਾਂਦੀਆਂ ਨੇ, ਹਸਪਤਾਲ ਭਰੇ ਪਏ ਆ, ਬੱਚੇ ਬਹੁਤ ਛੇਤੀ ਇਹਦਾ ਸ਼ਿਕਾਰ ਹੁੰਦੇ ਆ ਬਿਮਾਰੀ ਦਾ। ਤੇ ਉਸ ਨੂੰ ਦੇਖ ਕੇ ਜਿਹੜਾ ਹੈਗਾ ਲੱਗਦਾ ਵੀ ਹੁਣ ਪਟਾਕੇ ਬਿਲਕੁਲ ਬੰਦ ਹੋਣੇ ਚਾਹੀਦੇ ਆ।
ਹੋਣੇ ਚਾਹੀਦੇ ਜੀ। ਉਸ ਹਿਸਾਬ ਨਾਲ ਹੁਣ ਬਿਮਾਰੀਆਂ ਵੱਧਦੀਆਂ ਦਿਨੋਂ ਦਿਨ। ਕੀ ਪਟਾਸ ਦੇ ਵਿੱਚ ਕੀ ਚੀਜ਼ ਹੁੰਦੀ ਹੈ ਪਤਾ ਨਹੀਂ, ਅਗਲਾ ਕਹਿੰਦਾ ਧੂੰਆਂ ਚੜ੍ਹਦਾ ਇੱਕਦਮ। ਬੰਦ ਹੋਣੇ ਚਾਹੀਦੇ ਆ।
ਤੁਸੀਂ ਕਿਵੇਂ ਪਿੱਛੇ ਬੈਠ ਗਏ ਜੀ? ਆ ਜਾਓ ਅੱਗੇ। ਸੋ ਲੱਗਦਾ ਹੈ ਲੋਕਾਂ ਨੂੰ ਕਿ ਪ੍ਰਦੂਸ਼ਣ ਫੈਲਦਾ ਔਰ ਬੰਦ ਹੋਣੇ ਚਾਹੀਦੇ ਆ ਪਟਾਕੇ, ਭਾਜੀ ਕਹਿੰਦੇ।
ਹਾਂਜੀ, ਬੰਦ ਤਾਂ ਹੋਣੇ ਚਾਹੀਦੇ ਆ, ਲੇਕਿਨ ਵਿੱਚ ਵੈਸੇ ਅਗਲੇ ਨੇ ਚਲਾਉਣੇ ਚਲਾਉਣੇ ਆ, ਚਾਹੇ ਸਿੱਧਾ ਚਲਾ ਲੈਣ, ਚਾਹੇ ਪਰਦੇ ਨਾਲ ਲੈ ਕੇ ਚਲਾ ਲੈਣ, ਚਲਾਉਣੇ ਚਲਾਉਣੇ ਹੀ ਆ। ਹਾਂਜੀ।
ਇੱਕ ਗੱਲ ਤਾਂ ਵਧੀਆ ਕੀਤੀ ਹੈ ਵੀ ਬਾਜ਼ਾਰ ਦੇ ਵਿੱਚ ਹੁਣ ਦੁਕਾਨਾਂ ਲੱਗਣੀਆਂ ਬੰਦ ਹੋ ਗਈਆਂ ਪਟਾਕਿਆਂ ਦੀਆਂ।
ਹਾਂਜੀ, ਉਹ ਸਵੇਰੇ ਨਗਰ ਕੀਰਤਨ ਵਾਲੇ ਆ ਕੇ ਨਾ ਸਾਰਾ ਦੇਖ ਕੇ ਗਏ ਆ, ਪਰਚੀ ਕੱਟ ਗਏ 500 ਰੁਪਏ ਦੀ, ਇਸੇ ਕਰਕੇ ਸਮਾਨ ਅੰਦਰ ਕਰ ਲਿਆ ਉਹਨਾਂ ਨੇ ਸਾਰਿਆਂ ਨੇ। ਹਾਂਜੀ।
ਅੱਗੇ ਪਹਿਲਾਂ ਕੋਈ ਅਣਸੁਖਾਵੀਂ ਗੱਲ ਹੋ ਜਾਂਦੀ ਸੀ, ਪਟਾਕਿਆਂ ਨੂੰ ਅੱਗ ਲੱਗ ਜਾਂਦੀ।
ਹਾਂਜੀ ਹਾਂਜੀ, ਦੋ ਤਿੰਨ ਵਾਰੀ ਹੋਈ ਆ ਇੱਥੇ, ਚਾਂਸ ਜਿਹਾ ਹੋਇਆ ਵਾ, ਤੇ ਉਦੋਂ ਬਾਅਦ 'ਚ ਉਹਨਾਂ ਨੇ ਫਿਰ 500 ਰੁਪਇਆ ਇੱਕ ਇੱਕ ਦੁਕਾਨਦਾਰ ਨੂੰ ਇੱਕ ਨੂੰ ਲਾਤਾ। ਹੁਣ ਇਸੇ ਕਰਕੇ ਉਹਨੂੰ ਅੰਦਰ ਅੰਦਰ ਹੀ ਹੈ ਜਗ੍ਹਾ ਸਾਰਾ ਸਮਾਨ।
ਤਾਂ ਬਾਜ਼ਾਰ ਦੇ ਵਿੱਚ ਇਸ ਗੱਲ ਦੀ ਮਨਾਹੀ ਹੋ ਗਈ ਹੈ, ਇਹ ਵੀ ਇੱਕ ਚੰਗੀ ਗੱਲ ਆ, ਪ੍ਰਸ਼ਾਸਨ ਇਸ ਗੱਲ ਤੇ ਧਿਆਨ ਦਿੰਦਾ। ਤੇ ਅੱਗੇ ਵੀ ਆਪਾਂ ਇੱਧਰ ਚੱਲਦੇ ਹਾਂ, ਵੇਖਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਆ। ਸੋ ਦੀਵਾਲੀ ਦੀਆਂ ਰੌਣਕਾਂ, ਦੀਵਾਲੀ ਦੀ ਚਹਿਲ ਪਹਿਲ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਇੱਕ ਛੋਟਾ ਜਿਹਾ ਬੱਚਾ ਦੀਵੇ ਬਣਾ ਕੇ ਲੈ ਕੇ ਆਇਆ, ਕਿਉਂਕਿ ਦੀਵਾਲੀ ਦਾ ਸੰਬੰਧ ਦੀਵਿਆਂ ਨਾਲ ਆ। ਬੇਸ਼ੱਕ ਹੁਣ ਮਾਡਰਨ ਤਰੀਕਾ, ਬੇਸ਼ੱਕ ਹੁਣ ਫੁੱਲ ਝੜੀਆਂ, ਦੀਪਮਾਲਾ, ਹੋਰ ਵੀ ਬਹੁਤ ਸੋਹਣਾ ਤਰ੍ਹਾਂ ਦੀ ਲਾਈਟਿੰਗ, ਚਾਈਨਾ ਮੇਡ, ਹੋਰ ਮੇਡ ਜਿਹੜੇ ਲਾਈਟਿੰਗ ਆ ਗਈਆਂ ਨੇ, ਪਰ ਅਸਲ ਜਿਹੜੀ ਹੈਗੀ ਆ ਦੀਵਾਲੀ ਨਾ ਦੀਵਿਆਂ ਨਾਲ ਹੁੰਦੀ ਆ, ਸਰ੍ਹੋਂ ਦੇ ਤੇਲ ਪਾ ਕੇ ਜਗਾਉਂਦੇ ਆ। ਬੇਟਾ, ਕੀ ਨਾਮ ਹੈ ਤੇਰਾ?
ਏਕਮ ਜੀ।
ਏਕਮ, ਕਿਹੜਾ ਪਿੰਡ ਆ?
ਲੋਕਲ ਹੀ ਹੈ ਜੀ।
ਲੋਕਲ ਹੀ ਹੋ? ਤੇ ਦੀਵੇ ਤੁਸੀਂ ਸਜਾਈ ਜਾਂਦੇ ਹੋ, ਕਿੰਨੇ ਕੁ ਕੋਈ ਵਿਕਰੀ ਹੋਈ?
ਮਾੜੀ ਮੋਟੀ ਹੋ ਗਈ।
ਮਾੜੀ ਮੋਟੀ ਹੋਈ ਆ। ਹੋਰ ਕੌਣ ਆ ਤੁਹਾਡੇ ਨਾਲ?
ਡੈਡੀ ਹੈ ਜੀ।
ਕਿੱਥੇ ਨੇ ਉਹ?
ਦਾਦਾ ਤਾਂ ਉੱਧਰ ਬੈਠੇ, ਮੈਂ ਤਾਂ ਉਹ ਸਮਾਨ ਲੈਣ ਗਏ ਹੋਏ ਆ।
ਠੀਕ ਹੈ, ਕਿਹੜੀ ਕਲਾਸ ਚ ਪੜ੍ਹਦੇ ਹੋ?
ਪੰਜਵੀਂ।
ਪੰਜਵੀਂ ਚ। ਬੜਾ ਵੀਕ ਯਾਰ, ਇਹ ਬੜੀ ਤਸਵੀਰ ਸੋਹਣੀ ਤੇ ਪਿਆਰੀ ਆ ਵੀ ਬੱਚਾ ਪੜ੍ਹਦਾ ਵੀ ਆ ਤੇ ਬੱਚਾ ਆਪਣੀ ਘਰ ਦੀ ਕਮਾਈ ਦੇ ਵਿੱਚ ਬਰਕਤ ਵੀ ਪਾ ਰਿਹਾ ਹੈਗਾ। ਰੁਜ਼ਗਾਰ ਹੈ ਇਹਨਾਂ ਦਾ ਦੀਵੇ ਬਣਾਉਣਾ, ਮਿੱਟੀ ਦੇ ਭਾਂਡੇ ਬਣਾਉਣਾ। ਤੇ ਇਹੋ ਜਿਹੇ ਬੱਚਿਆਂ ਨੂੰ ਸਪੋਰਟ ਕਰਿਆ ਕਰੋ, ਇਹੋ ਜਿਹੇ ਬੱਚਿਆਂ ਦੀ ਮਦਦ ਕਰਿਆ ਕਰੋ। ਆਪਾਂ ਮਹਿੰਗੀਆਂ ਦੁਕਾਨਾਂ ਤੋਂ, ਵੱਡੇ ਸ਼ੋਰੂਮਾਂ ਤੋਂ ਵੱਡੀਆਂ ਵੱਡੀਆਂ ਦੀਪਮਾਲਾ, ਹੋਰ ਲਾਈਟਿੰਗ ਖਰੀਦਦੇ ਆ, ਤੇ ਅਸਲ ਦੀਵਾਲੀ ਉਦੋਂ ਹੀ ਬਣਦੀ ਆ ਜਦੋਂ ਅਸੀਂ ਕਿਸੇ ਛੋਟੀ ਦੁਕਾਨ ਤੋਂ ਕੋਈ ਦੀਵੇ ਖਰੀਦ ਕੇ, ਹੋਰ ਜਿਹੜੇ ਮਿੱਟੀ ਦੇ ਚੀਜ਼ਾਂ ਬਣੀਆਂ ਹੋਈਆਂ, ਘਰੂੰਡੀ ਹੁੰਦੀ ਹੈ ਇੱਕ ਜਿਹਦੇ ਨਾਲ ਅਸੀਂ ਪੂਜਾ ਕਰਦੇ ਹੁੰਦੇ ਹਾਂ, ਇਹੋ ਜਿਹੀਆਂ ਚੀਜ਼ਾਂ ਖਰੀਦ ਕੇ ਕਿਸੇ ਮਿਹਨਤਕਸ਼ ਬੰਦੇ ਦੀ ਜੇਬ 'ਚ ਚਾਰ ਪੈਸੇ ਪਾਉਂਦੇ ਆ ਤੇ ਫਿਰ ਉਹਨਾਂ ਦੇ ਪਰਿਵਾਰ ਦੀ ਵੀ ਦੀਵਾਲੀ ਬਣ ਜਾਂਦੀ ਆ। ਇਹੋ ਜਿਹੇ ਬੱਚਿਆਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਆ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਲਾਉਂਦਿਆਂ ਨੂੰ ਬੇਟਾ?
10-11 ਦਿਨ ਹੋ ਗਏ।
ਅੱਛਾ, ਹੋਰ ਕੌਣ ਕੌਣ ਨੇ ਪਰਿਵਾਰ 'ਚ?
ਮੈਂ ਆ, ਦਾਦਾ ਦਾਦੀ, ਮੰਮੀ ਡੈਡੀ ਤੇ ਮੇਰੀ ਵੱਡੀ ਭੈਣ ਤੇ ਮੇਰਾ ਵੱਡਾ ਭਰਾ ਜੀ।
ਠੀਕ ਹੈ, ਉਹਨਾਂ ਨੇ ਵੀ ਲਾਈ ਆ ਦੁਕਾਨ?
ਮੇਰਾ ਭਰਾ ਤਾਂ ਲੁਧਿਆਣੇ ਜਾਂਦਾ ਜੀ, ਡੈਡੀ ਵੀ ਕੰਮ ਕਰਦਾ, ਦਾਦਾ ਉੱਧਰ ਹੈ ਜੀ।
ਬਹੁਤ ਵਧੀਆ ਬੇਟਾ, ਸ਼ਾਬਾਸ਼ ਏ। ਤਾਂ ਇਸ ਤਰ੍ਹਾਂ ਹੀ ਆ ਕਿਸੇ ਬਹੁਤ ਸੋਹਣੀ ਤੁਸੀਂ ਮਿਹਨਤ ਕਰ ਰਹੇ ਹੋ। ਤੇ ਕਿੰਨੇ ਕੀ ਉਹ ਆ ਭਾਅ ਗਾ ਦੀਵਿਆਂ ਦਾ?
ਹਾਂਜੀ।
ਦੀਵੇ ਕਿੰਨੇ ਦੇ ਕਿੰਨੇ ਦਿੰਦੇ ਹੋ?
ਇਹ 20 ਰੁਪਏ ਦੇ ਦਰਜਨ ਆ ਜੀ।
20 ਰੁਪਏ ਦੀ ਦਰਜਨ, ਕੋਈ ਮਹਿੰਗੇ ਨਹੀਂ ਦੋਸਤੋ, ਖਰੀਦਿਆ ਕਰੋ, 20 ਰੁਪਏ ਦੀ ਦਰਜਨ ਆ। ਤੇ ਇਹੋ ਜਿਹੇ ਬੱਚਿਆਂ ਦੀ ਮਦਦ ਕਰਨੀ ਵੀ ਜ਼ਰੂਰੀ ਆ, ਕਿਉਂਕਿ ਦੀਵਾਲੀ ਦਾ ਇੱਕ ਇਹ ਸੁਨੇਹਾ ਵੀ ਅੱਗੇ ਜਾਂਦਾ, ਕਿਉਂਕਿ ਦੀਵਾ ਦੀਵਾ ਬਾਲੀਏ ਦੀਵਾਲੀ ਬਣ ਜਾਂਦੀ ਹੈ। ਤੇ ਜਦੋਂ ਦੀਵੇ ਬਾਲਾਂਗੇ ਤਾਂ ਜਿੱਥੇ ਤੁਹਾਡੇ ਘਰਾਂ ਦੇ ਵਿੱਚ ਰੌਸ਼ਨੀ ਹੋਊਗੀ, ਉੱਥੇ ਇਹਨਾਂ ਦੇ ਘਰਾਂ ਦੇ ਵਿੱਚ ਵੀ ਰੌਸ਼ਨੀ ਹੋਊਗੀ। ਸੋ ਬੇਟਾ, ਗੱਲਬਾਤ ਕਰਾਂਗੇ ਤੁਹਾਡੇ ਡੈਡੀ ਨਾਲ ਵੀ। ਸੋ ਬਹੁਤ ਸ਼ੁਕਰੀਆ। ਸੋ ਅੱਗੇ ਵੀ ਚੱਲਦੇ ਹਾਂ, ਹੋਰ ਇੱਧਰ ਦੇਖਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਆ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਲੋਕ ਦੀਵਾਲੀ ਬਾਰੇ ਕੀ ਸੁਨੇਹਾ ਦਿੰਦੇ ਆ, ਪਟਾਕੇ ਚਲਾਉਣ ਬਾਰੇ ਜਾਂ ਹੋਰ ਕੋਈ। ਸੋ ਦੀਵਾਲੀ ਦੇ ਤਿਉਹਾਰ ਮੌਕੇ ਜਿੱਥੇ ਸਾਰੇ ਤਰ੍ਹਾਂ ਦੀਆਂ ਸਾਜੋ ਸਜਾਵਟ ਵਾਲੀਆਂ ਦੁਕਾਨਾਂ ਬਾਜ਼ਾਰਾਂ ਦੇ ਵਿੱਚ ਲਾਈਆਂ ਜਾਂਦੀਆਂ, ਪਹਿਲਾਂ ਬਾਜ਼ਾਰਾਂ ਦੇ ਵਿੱਚ ਪਟਾਕਿਆਂ ਦੀ ਖੁੱਲ੍ਹੀ ਵਿਕਰੀ ਹੁੰਦੀ ਸੀ। ਹਰ ਦੁਕਾਨ ਦੇ ਅੱਗੇ ਤੁਹਾਨੂੰ ਛੋਟੀਆਂ-ਛੋਟੀਆਂ ਦੁਕਾਨਾਂ ਲੱਗੀਆਂ ਦਿਸਦੀਆਂ ਹੋਣੀਆਂ ਵੀ ਪਟਾਕੇ ਵਿਕ ਰਹੇ ਆ। ਪਰ ਪਿਛਲੇ ਲੰਬੇ ਸਮੇਂ ਤੋਂ ਕਾਫੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਵੀ ਸ਼ਹਿਰਾਂ ਦੇ ਵਿੱਚ, ਬਾਜ਼ਾਰ ਦੇ ਵਿੱਚ ਕਿਸੇ ਪਟਾਕਿਆਂ ਵਾਲੀ ਦੁਕਾਨ ਨੂੰ ਅੱਗ ਲੱਗ ਗਈ ਤਾਂ ਉਸ ਤੋਂ ਬਾਅਦ ਉਹ ਵੱਡੀਆਂ ਘਟਨਾਵਾਂ 'ਚ ਵਾਪਰ ਜਾਂਦਾ ਸੀ। ਸੋ ਪ੍ਰਸ਼ਾਸਨ ਨੇ ਇਹਨਾਂ ਸਾਰੀਆਂ ਘਟਨਾਵਾਂ ਨੂੰ ਧਿਆਨ 'ਚ ਰੱਖਦਿਆਂ ਹੁਣ ਪਟਾਕਿਆਂ ਦੇ ਵੱਡੇ ਡਿਪੂ ਖੁੱਲ੍ਹੀ ਥਾਂ ਤੇ ਉਹਨਾਂ ਦੀ ਇੱਕ ਵਿਕਰੀ ਦੀ ਜਗ੍ਹਾ ਬਣਾਤੀ ਆ ਵੀ ਉੱਥੋਂ ਹੀ ਤੁਸੀਂ ਖਰੀਦ ਸਕਦੇ ਹੋ। ਸ਼ਹਿਰ ਬਾਜ਼ਾਰ ਦੇ ਵਿੱਚ ਜਿੱਥੇ ਬਸੋਂ ਵਾਲਾ ਇਲਾਕਾ, ਭੀੜ ਵਾਲਾ ਇਲਾਕਾ ਜਾਂ ਹੋਰ ਦੁਕਾਨਾਂ ਨੇ, ਉੱਥੇ ਤੁਸੀਂ ਪਟਾਕੇ ਨਹੀਂ ਵੇਚ ਸਕਦੇ, ਵਿਕਰੀ ਨਹੀਂ ਕਰ ਸਕਦੇ। ਸੋ ਇਸੇ ਤਰ੍ਹਾਂ ਜਗਰਾਉਂ ਦੀ ਗੱਲ ਕਰੀਏ ਤਾਂ ਜਗਰਾਉਂ ਦੀ ਜਿਹੜੀ ਇਹ ਮੰਡੀ ਆ, ਪਸ਼ੂ ਮੰਡੀ ਆ, ਪਸ਼ੂ ਮੰਡੀ ਜਿਹੜੀ ਹੈਗੀ ਆ, ਉੱਥੇ ਖੁੱਲ੍ਹਾ ਇੱਕ ਡਿਪੂ ਬਣਾ ਦਿੱਤਾ। ਇੱਥੋਂ ਜਿਹੜੇ ਹੈਗੇ ਆ ਲੋਕ ਆ ਕੇ ਖਰੀਦਦਾਰੀ ਕਰਦੇ ਨੇ। ਇੱਥੇ ਪੂਰਾ ਵੱਡਾ ਇੱਕ ਪਟਾਕਿਆਂ ਦਾ ਸਟਾਕ ਰੱਖਿਆ ਗਿਆ ਗਾ, ਨਾਲ ਜਿਹੜੇ ਹੈਗੇ ਆ ਪੂਰੇ ਸੁਰੱਖਿਆ ਦੇ ਇੰਤਜ਼ਾਮਾਤ ਵੀ ਹੈਗੇ ਆ। ਕੋਈ ਅਣਸੁਖਾਵੀਂ ਗੱਲ ਹੁੰਦੀ ਆ ਤਾਂ ਫਾਇਰ ਬ੍ਰਿਗੇਡ ਦੀ ਗੱਡੀ ਵੀ ਕੋਲੇ ਆ। ਹੋਰ ਵੀ ਜਿਹੜਾ ਹੈਗਾ ਇੱਥੇ ਸਾਰੇ ਤਰ੍ਹਾਂ ਦਾ ਪ੍ਰਬੰਧ ਕੀਤਾ ਹੋਇਆ ਹੈਗਾ। ਸੋ ਪਹਿਲਾਂ ਨਾਲੋਂ ਬਹੁਤ ਅਵੇਅਰਨੈਸ ਆ ਰਹੀ ਆ, ਬਹੁਤ ਜਾਗਰੂਕਤਾ ਆ ਰਹੀ ਆ। ਲੋਕ ਬਹੁਤ ਉਸ ਤਰ੍ਹਾਂ ਹੈਗਾ ਵੀ ਪਟਾਕਿਆਂ ਦਾ ਕਰੇਜ਼ ਬਹੁਤ ਘੱਟ ਗਿਆ, ਪਟਾਕੇ ਬਹੁਤ ਘੱਟ ਚਲਾਉਂਦੇ ਆ ਲੋਕ, ਕਿਉਂਕਿ ਪ੍ਰਦੂਸ਼ਣ ਨੂੰ ਧਿਆਨ 'ਚ ਰੱਖਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਚਲੋ ਪ੍ਰਦੂਸ਼ਣ ਫੈਲਦਾ ਹੈਗਾ। ਉਸ ਤੋਂ ਬਾਅਦ ਕਿਉਂਕਿ ਦੀਵਾਲੀ ਜਦੋਂ ਲੰਘ ਜਾਂਦੀ ਆ, ਦੀਵਾਲੀ ਤੋਂ ਬਾਅਦ ਬਹੁਤ ਸਾਰੀਆਂ ਬਿਮਾਰੀਆਂ ਧੂਏਂ ਕਰਕੇ ਖਾਂਸੀ, ਦਮਾ ਤੇ ਹੋਰ ਵੀ ਬੁਖਾਰ ਤੱਕ ਦੀਆਂ ਜਿਹੜੀਆਂ ਹੈਗੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਫੈਲਦੀਆਂ ਨਜ਼ਰ ਆਉਂਦੀਆਂ ਨੇ। ਉਹਦਾ ਕਰਕੇ ਜਿਹੜਾ ਹੈਗਾ ਲੋਕਾਂ ਦੀ ਇੱਕ ਸ਼ਿਕਾਇਤ ਹੁੰਦੀ ਹੈ ਵੀ ਯਾਰ ਬਹੁਤ ਪ੍ਰਦੂਸ਼ਣ ਹੋ ਗਿਆ, ਕਿਉਂਕਿ ਉਸ ਤੋਂ ਬਾਅਦ ਇੱਕਦਮ ਪ੍ਰਦੂਸ਼ਣ ਦੀ ਜਿਹੜੀ ਹੈ ਰੇਸ਼ੋ ਉਹ ਵੱਧ ਜਾਂਦੀ ਹੈ। ਉਹਦਾ ਕਰਕੇ ਹੁਣ ਪਟਾਕਿਆਂ ਦਾ ਬਹੁਤ ਘੱਟ ਗਿਆ ਕਰੇਜ਼, ਪਰ ਫਿਰ ਵੀ ਜਿਨ੍ਹਾਂ ਨੇ ਚਲੋ ਮਨਾਉਣੀ ਆ ਦੀਵਾਲੀ, ਉਹਨਾਂ ਨੇ ਖਰੀਦਦਾਰੀ ਕਰਨੀ ਹੁੰਦੀ ਆ ਤੇ ਲੋਕ ਖਰੀਦਦਾਰੀ ਕਰ ਵੀ ਰਹੇ ਨੇ। ਬਾਈ ਜੀ ਹੁਣੀ ਪਟਾਕੇ ਖਰੀਦਣ ਆਏ। ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਆਏ ਆ ਜੀ ਮੁੱਲਾਂਪੁਰ ਦਾਖੇ ਤੋਂ।
ਠੀਕ ਹੈ। ਤਾਂ ਪਹਿਲਾਂ ਨਾਲੋਂ ਮੈਂ ਦੇਖ ਰਿਹਾ ਸੀ, ਅੰਦਰ ਵੀ ਗੱਲ ਕਰ ਰਹੇ, ਪਟਾਕਿਆਂ ਦਾ ਕਰੇਜ਼ ਵੈਸੇ ਬਹੁਤ ਘਟ ਗਿਆ, ਪਰ ਦੀਵਾਲੀ ਨੂੰ ਕਹਿੰਦੇ ਪਟਾਕਿਆਂ ਨਾਲ ਹੀ ਜਾਣਿਆ ਜਾਂਦਾ ਵੀ ਪਟਾਕੇ ਚਲਾਵਾਂਗੇ ਦੀਵਾਲੀ ਤਾਂ ਹੀ ਆ।
ਇਹਦੇ ਵਿੱਚ ਇਉਂ ਆ ਜੀ, ਜੋ ਹੁਣ ਰੁਝਾਨ ਪਹਿਲਾਂ ਪੈਦਾ ਹੋ ਚੁੱਕਿਆ, ਉਹਨੂੰ ਹਟਾਉਣਾ ਘਟਾਉਣਾ ਬੜਾ ਮੁਸ਼ਕਲ ਹੋ ਜਾਂਦਾ ਨਾ। ਜੋ ਹੁਣ ਬੱਚੇ ਨੇ, ਬੱਚੇ ਤਾਂ ਬੱਚੇ ਹੁੰਦੇ ਹਨ, ਉਹਨਾਂ ਨੂੰ ਕਿੰਨਾ ਸਮਝਾ ਲਈਏ, ਪਰ ਉਹਨਾਂ ਦੀ ਖੁਸ਼ੀ ਪੂਰੀ ਕਰਨ ਵਾਸਤੇ ਜੋ ਜ਼ਮਾਨੇ ਦਾ ਦਸਤੂਰ ਆ ਉਹ ਕਰਨਾ ਪੈਂਦਾ। ਜਾਂ ਤਾਂ ਬਿਲਕੁਲ ਹੀ ਇਹ ਚੀਜ਼ ਬੈਨ ਹੋ ਜਾਣੀ ਚਾਹੀਦੀ ਆ, ਜਾਂ ਇੱਦਾਂ ਦੀ ਕੋਈ ਕਾਢ ਕੱਢੀ ਜਾਣੀ ਚਾਹੀਦੀ ਹੈ ਜਿਹਦੇ ਵਿੱਚ ਸਾਡੇ ਵਾਤਾਵਰਨ ਨੂੰ ਤੇ ਸਾਡੇ ਬੱਚਿਆਂ ਨੂੰ ਜਾਂ ਆਪਣੇ ਆਪ ਨੂੰ ਕੋਈ ਜਿਹੜਾ ਇਹਦੇ ਨਾਲ ਕੋਈ ਹਾਰਮਫੁੱਲ ਹਾਦਸਾ ਨਾ ਹੋਵੇ ਨਾ। ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਸਾਡੇ ਸਰਕਾਰਾਂ ਵੱਲੋਂ ਜਾਂ ਸਾਡੇ ਲੋਕਾਂ ਵੱਲੋਂ ਇਹ ਚੀਜ਼ ਦਾ ਉੱਦਮ ਕਰਨਾ ਚਾਹੀਦਾ। ਜੇ ਮੌਕੇ ਆਪਾਂ ਕਹਿ ਦਈਏ ਇੱਦਾਂ ਘੱਟ ਜਾਣਗੇ ਜਾਂ ਇੱਦਾਂ ਕਰੇਜ਼ ਘੱਟ ਜੂ, ਕਰੇਜ਼ ਘਟਦਾ ਨਹੀਂ ਹੁੰਦਾ ਕਦੇ। ਕੋਈ ਵੀ ਚੀਜ਼ ਜਿਹੜੀ ਆ ਟੋਟਲੀ ਖਤਮ ਨਹੀਂ ਹੁੰਦੀ ਜਿੰਨਾ ਚਿਰ ਉਹਨੂੰ ਸਹੀ ਸੇਧ 'ਤੇ ਨਾ ਲਿਆਈ ਜਾਵੇ। ਸੋ ਸਾਨੂੰ ਸੇਧ ਲੈਣ ਦੀ ਲੋੜ ਆ ਤੇ ਹਲਕੇ ਫੁਲਕੇ ਪਟਾਕੇ ਬੱਚਿਆਂ ਦੀ ਖੁਸ਼ੀ ਵਾਸਤੇ ਜੋ ਜ਼ਮਾਨੇ ਵਿੱਚ ਚੱਲਦਾ, ਫਿਰ ਉਹ ਤਾਂ ਹੱਲ ਕਰਨਾ ਹੀ ਪੈਂਦਾ ਜੋ ਮਾਹੌਲ ਹੋਵੇ ਨਾ।
ਜਿਵੇਂ ਪੋਲਿਊਸ਼ਨ ਦੀ ਤੁਸੀਂ ਗੱਲ ਕੀਤੀ, ਪੋਲਿਊਸ਼ਨ ਤੇ ਪਹਿਲਾਂ ਵੀ ਬਹੁਤ ਸਵਾਲ ਖੜੇ ਹੁੰਦੇ ਨੇ। ਝੋਨੇ ਦਾ ਸੀਜ਼ਨ ਚੱਲ ਰਿਹਾ, ਕਿਸਾਨਾਂ ਤੇ ਵੀ ਦੋਸ਼ ਲੱਗ ਜਾਂਦੇ ਆ ਵੀ ਪਰਾਲੀ ਨੂੰ ਅੱਗ ਲਾਉਂਦੇ ਆ ਤਾਂ ਹੀ ਪੋਲਿਊਸ਼ਨ ਹੁੰਦਾ, ਪਰ ਪਰਾਲੀ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਕਾਰਨ ਨੇ। ਗੱਡੀਆਂ ਦਾ ਧੂੰਆਂ ਹੋ ਗਿਆ ਆਹ, ਹੁਣ ਪਟਾਕਿਆਂ ਕਰਕੇ ਉਸ ਤੋਂ ਬਾਅਦ ਵੀ ਪ੍ਰਦੂਸ਼ਣ ਹੋਊਗਾ, ਪਰ ਦੋਸ਼ ਜਿਹੜੇ ਹੈਗੇ ਆ ਸਮੇਂ-ਸਮੇਂ ਤੇ ਲੱਗਦੇ ਰਹਿੰਦੇ ਆ।
ਦੇਖੋ ਜੀ, ਜੋ ਵੀ ਚੀਜ਼ ਅਸੀਂ ਬਾਲਾਂਗੇ ਉਹਦੇ ਨਾਲ ਪੋਲਿਊਸ਼ਨ ਤਾਂ ਹੋਊਗਾ ਹੀ। ਜਦੋਂ ਕੋਈ ਵੀ ਫਿਊਲ ਬਲੂਗਾ, ਕੋਈ ਵੀ ਅੱਗ ਲੱਗੂਗੀ, ਤਾਂ ਉਹਦੇ ਨਾਲ ਤਾਂ ਜਿਹੜਾ ਧੂੰਆਂ ਹੋਣਾ ਹੋਣਾ ਹੀ ਹੋਣਾ, ਕੁਦਰਤੀ ਗੱਲ ਆ ਵੀ ਹੋਊਗਾ ਹੀ। ਸੋ ਇਸ ਲਈ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਨਾ, ਕਿਤੇ ਨਾ ਕਿਤੇ ਬਹੁਤ ਪਿੱਛੇ ਨੇ। ਇਹ ਜਦੋਂ ਅਸੀਂ ਮੌਕੇ ਤੇ ਆਉਂਦੇ ਹਾਂ, ਮੌਕੇ ਤੇ ਆ ਕੇ ਹਰ ਇੱਕ ਨੂੰ ਫਿਕਰ ਪੈ ਜਾਂਦਾ ਜੀ ਹੁਣ ਪੋਲਿਊਸ਼ਨ ਹੋਊਗਾ। ਜਿਵੇਂ ਤੁਸੀਂ ਹੁਣ ਪੱਤਰਕਾਰ ਵੀਰੋ, ਤੁਸੀਂ ਵੀ ਇਸ ਚੀਜ਼ ਦੇ ਉੱਤੇ ਪੂਰੇ ਸਟੈਂਡਿੰਗ ਪੋਜੀਸ਼ਨ ਦੇ ਵਿੱਚ ਆ ਜਾਂਦੇ ਹੋ ਨਾ, ਵਿਊਜ਼ ਲੈਂਦੇ ਹੋ, ਜਾਂ ਕਹਿ ਲਓ ਵੀ ਸਾਰੇ ਪਾਸੇ ਮੀਡੀਆ ਦੇ ਉੱਤੇ ਵੀ ਇਹ ਚੱਲਦਾ। ਤੋ ਇਸ ਚੀਜ਼ ਨੂੰ ਹਲਕੇ ਵਿੱਚ ਨਾ ਲੈ ਕੇ ਪਹਿਲਾਂ ਹੀ ਇਹਦੀ ਪਲੈਨਿੰਗ, ਵੈਲ ਪਲੈਨਿੰਗ ਜਿਹੜੀ ਹੋਣੀ ਚਾਹੀਦੀ ਆ। ਸੋ ਐਡੇ ਐਡੇ ਸਾਡੇ ਕੋਲ ਵਿਗਿਆਨੀ ਬੈਠੇ ਨੇ, ਸਾਇੰਸ ਕਿੱਥੇ ਤੱਕ ਤਰੱਕੀ ਕਰ ਚੁੱਕੀ ਆ, ਤਾਂ ਸਾਡੇ ਕੋਲ ਬਹੁਤ ਇਹਦੇ ਹੱਲ ਹੋ ਸਕਦੇ ਨੇ। ਪਰ ਹੱਲ ਘਾਟ ਇਹ ਆ ਵੀ ਸਰਕਾਰਾਂ ਦਾ ਇੱਧਰਲੇ ਪਾਸੇ ਜਿਹੜਾ ਵਾ ਧਿਆਨ ਹੀ ਨਹੀਂ ਹੈ। ਸੋ ਜੇ ਅਸੀਂ ਧਿਆਨ ਦਈਏ ਤਾਂ ਕੋਈ ਵੀ ਚੀਜ਼ ਨਾਮੁਮਕਿਨ ਨਹੀਂ, ਸਾਰੀਆਂ ਚੀਜ਼ਾਂ ਮੁਮਕਿਨ ਹੁੰਦੀਆਂ ਜੇ ਅਸੀਂ ਸਾਰੇ ਰਲ ਕੇ ਹੰਬਲਾ ਮਾਰੀਏ। ਸੋ ਹੰਬਲਾ ਮਾਰਨ ਦੀ ਲੋੜ ਆ, ਹੰਬਲਾ ਮਾਰਾਂਗੇ ਤਾਂ ਉਹ ਇਹ ਸਾਰਾ, ਕਿਉਂਕਿ ਇਹਦੇ ਵਿੱਚ ਪੈਸਾ, ਇਹਦੇ ਵਿੱਚ ਸਾਰੀ ਚੀਜ਼ ਇਨਵੋਲਵ ਹੁੰਦੀ ਆ। ਸੋ ਇਹ ਕਿਤੇ ਨਾ ਕਿਤੇ ਜਿਹੜਾ ਵਾ ਸਰਕਾਰਾਂ ਇਹਦੇ ਵਿੱਚ ਮੈਂ ਕਹੂੰਗਾ ਵੀ ਬਹੁਤ ਪਿੱਛੇ ਨੇ, ਦੋਸ਼ੀ ਨਹੀਂ ਕਹਿ ਸਕਦਾ, ਇੱਧਰ ਧਿਆਨ ਦੇਣ ਦੀ ਲੋੜ ਆ। ਪਰ ਇਹਨੂੰ ਪੂਰਾ ਕਰਨ ਦੇ ਵੀ ਪੂਰੀ ਜਿੰਨੀ ਕਹਿ ਦਈਏ ਜਿੰਨੀ ਜਲਦੀ ਫਾਸਟ ਟਰੈਕ ਤੇ ਕੰਮ ਹੋਣਾ ਚਾਹੀਦਾ, ਹੋਣਾ ਚਾਹੀਦਾ, ਕਿਉਂਕਿ ਪੋਲਿਊਸ਼ਨ ਇੱਕ ਬਹੁਤ ਵੱਡੀ ਪ੍ਰੋਬਲਮ ਆ ਜਿਹੜੀ ਬਹੁਤ ਸਾਰੀਆਂ ਬਿਮਾਰੀਆਂ ਨੂੰ ਘਰ ਅੱਗੇ ਜਿਹੜਾ ਸੁਨੇਹਾ ਦਿੰਦੀ ਹੈ।
ਤੇ ਜਿਹੜਾ ਹੁਣ ਅੱਗੇ ਕੀ ਹੁੰਦਾ ਸੀ, ਬਾਜ਼ਾਰਾਂ ਦੇ ਵਿੱਚ ਖੁੱਲੀਆਂ ਦੁਕਾਨਾਂ ਲੱਗਦੀਆਂ ਸੀ ਪਟਾਕਿਆਂ ਦੀਆਂ, ਹਰੇਕ ਦੁਕਾਨ ਦੇ ਅੱਗੇ ਪਟਾਕੇ ਹੁੰਦੇ। ਹੁਣ ਇਹ ਚੀਜ਼ਾਂ ਬੈਨ ਕਰਤੀਆਂ, ਹੁਣ ਪਟਾਕਿਆਂ ਦੇ ਵੱਡੇ ਥੋਕ ਦੇ ਡਿਪੂ ਦੇ ਤੇ ਖੁੱਲੀਆਂ ਥਾਵਾਂ ਤੇ, ਜਿਵੇਂ ਇੱਥੇ ਮੰਡੀ 'ਚ ਅੱਜ ਤੁਸੀਂ ਵੀ ਪਟਾਕੇ ਲੈਣ ਆਏ ਹੋ, ਇਹ ਫੈਸਲਾ ਕਿਵੇਂ ਵੇਖਦੇ ਹੋ?
ਦੇਖੋ ਜੀ, ਇਹ ਤਾਂ ਬਹੁਤ ਵਧੀਆ ਫੈਸਲਾ।
ਜਿੱਥੇ ਆਪਾਂ ਆਬਾਦੀ ਵਾਲਾ ਇਲਾਕਾ ਵਾ ਜਾਂ ਆਵਾਜਾਈ ਆ, ਬਹੁਤ ਭੀੜ ਭੜੱਕਾ, ਜੇ ਉੱਥੇ ਕੋਈ ਆਪਾਂ ਦੇਖਦੇ ਹਾਂ, ਮੀਡੀਆ 'ਤੇ ਵੀ ਦੇਖਦੇ ਹਾਂ, ਟੀਵੀ 'ਤੇ ਦੇਖਦੇ ਹਾਂ ਕਿ ਬਹੁਤ ਵੱਡੇ ਹਾਦਸੇ ਹੋ ਜਾਂਦੇ ਨੇ, ਕਈ ਕਈ ਦੁਕਾਨਾਂ ਨੂੰ ਅੱਗ ਲੱਗ ਜਾਂਦੀ ਆ। ਦੇਖੋ, ਇਹ ਇੱਕ ਫਿਊਲ ਆ, ਇਹਦਾ ਇਗਨੀਸ਼ਨ ਟੈਂਪਰੇਚਰ ਆ, ਜਾਂ ਕੋਈ ਕੁਦਰਤੀ ਗੱਲ, ਕੋਈ ਕਿਸੇ ਨੇ ਤੀਲੀ ਸਿੱਟਤੀ ਜਾਂ ਬੱਚੇ ਨੇ ਸ਼ਰਾਰਤ ਕਰਤੀ ਜਾਂ ਵੈਸੇ ਹੀ ਕੋਈ ਫਾਇਰ ਬਾਕਸ ਉਹ ਜਿਹੜੀ ਸ਼ਾਰਟ ਸਰਕਟ ਹੋ ਜਾਂਦਾ, ਕੋਈ ਨਾ ਕੋਈ ਅੱਗ ਫੜ ਲੈਂਦੀ ਆ, ਇਹ ਤਾਂ ਕੁਦਰਤੀ ਗੱਲ ਆ। ਸੋ ਜੇ ਅਸੀਂ ਖੁੱਲ੍ਹੇ ਵਿੱਚ ਹੋਵਾਂਗੇ ਤਾਂ ਬਹੁਤ ਸਾਰੀਆਂ ਜਾਨਾਂ, ਜਾਨੀ ਤੇ ਮਾਲੀ ਨੁਕਸਾਨ ਜਿਹੜਾ ਹੋਣ ਤੋਂ ਬਚਾਇਆ ਸਕਦਾ। ਇਹ ਬਹੁਤ ਵੱਡਾ ਕਦਮ ਆ, ਬਹੁਤ ਵੱਡਾ ਫੈਸਲਾ, ਇਹਦੀ ਸ਼ਲਾਘਾ ਕਰਦੇ ਹਾਂ।
ਜੀ। ਆਓ ਜੀ, ਫਿਰ ਆਪਾਂ ਨਾਲ ਨਾਲ ਪਟਾਕਿਆਂ ਵਾਲੇ ਅੰਦਰ ਵੀ ਗੇੜਾ ਦੇ ਲਈਏ। ਸੋ ਬਾਈ ਜੀ ਹੁਣੀ ਮੁੱਲਾਂਪੁਰ ਤੋਂ ਆਏ ਨੇ। ਸੋ ਸ਼ਲਾਘਾਯੋਗ ਫੈਸਲਾ ਦੱਸਦੇ ਨੇ ਸਰਕਾਰ ਦਾ ਕਿ ਅੱਗੇ ਅਣਸੁਖਾਵੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਸੀ, ਪਰ ਹੁਣ ਸਰਕਾਰਾਂ ਨੇ ਸੋਹਣੇ ਫੈਸਲੇ ਲਏ ਆ ਵੀ ਖੁੱਲ੍ਹੀਆਂ ਥਾਵਾਂ ਤੇ ਜਿਹੜਾ ਇਸ ਤਰ੍ਹਾਂ ਦੀ ਵਿਕਰੀ ਦੇ ਜਿਹੜੀ ਇਜਾਜ਼ਤ ਦਿੱਤੀ ਆ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਗੱਲ ਨਾ ਹੋਵੇ। ਸੋ ਖਰੀਦਦਾਰੀ ਚੱਲ ਰਹੀ ਆ ਪਟਾਕਿਆਂ ਦੀ। ਲੋਕ ਦੀਵਾਲੀ, ਕਿਉਂਕਿ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਉਹ ਪਟਾਕਿਆਂ ਨਾਲ ਹੀ ਜੁੜਿਆ ਹੋਇਆ ਹੈਗਾ। ਬੱਚੇ ਹੁੰਦੇ ਆ, ਬੱਚਿਆਂ ਦਾ ਇੱਕ ਮਨ ਹੁੰਦਾ ਕਿ ਪਟਾਕੇ ਚਲਾਏ ਜਾਣ, ਆਤਿਸ਼ਬਾਜ਼ੀ ਕੀਤੀ ਜਾਵੇ। ਸੋ ਇਹ ਸਾਰੀਆਂ ਜਿਹੜੀਆਂ ਰੀਤੀ ਰਿਵਾਜ ਨੇ ਇਹ ਸ਼ੁਰੂ ਤੋਂ ਚੱਲੇ ਆ ਰਹੇ ਨੇ, ਬਣੇ ਹੋਏ ਨੇ, ਜਿਹਦਾ ਕਰਕੇ ਇਹ ਜਿਵੇਂ ਬਾਈ ਜੀ ਕਹਿੰਦੇ ਸੀ ਬਦਲਣੇ ਵੀ ਔਖੇ ਹੁੰਦੇ ਨੇ, ਕਿਉਂਕਿ ਜਿਹੜੀ ਚੀਜ਼ ਰਹੁ ਰੀਤਾਂ ਨਾਲ ਜੁੜੀ ਹੋਈ ਹੈ, ਲੰਬੇ ਸਮੇਂ ਤੋਂ ਚੱਲਦੀ ਆ ਰਹੀ, ਉਹਨੂੰ ਬਦਲਣਾ ਵੀ ਔਖਾ ਹੋ ਜਾਂਦਾ ਹੈਗਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਗਰਾਉਂ ਤੋਂ, ਜਿੱਥੇ ਦੀਵਾਲੀ ਦੀ ਖਰੀਦਦਾਰੀ, ਦੀਵਾਲੀ ਦੀ ਜਿਹੜੀ ਰੌਣਕ ਆ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਵੀ ਵਧਣੀ ਹੈ। ਬੇਸ਼ੱਕ ਹਲੇ ਸ਼ੁਰੂਆਤੀ ਦਿਨ ਨੇ, ਦੁਕਾਨਦਾਰ ਕਹਿ ਰਹੇ ਸੀ ਕਿ ਹਲੇ ਓਨੀ ਵਿਕਰੀ ਨਹੀਂ ਹੋ ਰਹੀ, ਲੋਕਾਂ 'ਚ ਓਨਾ ਕਰੇਜ਼ ਨਹੀਂ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦਾ। ਕੈਮਰਾਮੈਨ ਕੁਲਜੀਤ ਨਾਲ ਜਗਰਾਉਂ ਤੋਂ ਮੈਂ ਹਰਜਿੰਦਰ ਸਿੱਧੂ।